ਮਨੁੱਖ ਦਾ ਸੁਭਾਅ ਹੈ। ਸੁਭਾਅ ਇਹ ਹੈ ਵੀ ਬੰਦੇ ਦਾ ਜਦੋਂ ਸੁੱਖ ਮਿਲਦਾ ਬੰਦੇ ਨੂੰ, ਕਹਿੰਦਾ ਮੈਨੂੰ ਆਪਣੀ ਅਕਲ ਦੇ ਨਾਲ, ਆਪਣੀ ਸਿਆਣਪ ਦੇ ਨਾਲ, ਆਪਣੀ ਤਾਕਤ, ਆਪਣੇ ਬਲ ਦੇ ਨਾਲ ਮਿਲਿਆ। ਜੇ ਬੰਦੇ ਦੀ ਇੱਜ਼ਤ ਹੁੰਦੀ ਹੈ, ਬੰਦੇ ਕੋਲੇ ਅਮੀਰੀ ਆਉਂਦੀ ਹੈ, ਤਾਂ ਬੰਦਾ ਕਹਿ ਦਿੰਦਾ ਆਪਣੀ ਸਿਆਣਪ ਨਾਲ, ਆਪਣੀ ਚਤੁਰਾਈ ਨਾਲ, ਆਪਣੀ ਚਲਾਕੀ ਨਾਲ, ਆਪਣੇ ਮਿਹਨਤ ਨਾਲ ਮੈਂ ਪ੍ਰਾਪਤ ਕੀਤੀ ਹੈ। ਪਰ ਜੇ ਇਹੀ ਗੁਰੂ ਪਿਆਰੀ ਸਾਧ ਸੰਗਤ ਜੀ, ਇਹੀ ਜੇਕਰ ਦੁੱਖ ਆਉਂਦਾ ਆ ਬੰਦੇ ਤੇ, ਤੇ ਬੰਦਾ ਪਰਮਾਤਮਾ ਨੂੰ ਦੋਸ਼ ਦਿੰਦਾ ਆ, ਆਂਢੀ ਗੁਆਂਢੀ ਨੂੰ ਦੋਸ਼ ਦਿੰਦਾ ਆ, ਕਿਸੇ ਰਿਸ਼ਤੇਦਾਰ ਭੈਣ ਭਾਈ ਨੂੰ ਦੋਸ਼ ਦਿੰਦਾ ਆ ਉਸਦਾ। ਸਤਿਗੁਰੂ ਨੇ ਇਹੀ ਗੱਲ ਕੀਤੀ, ਮਹਾਰਾਜ ਕਹਿੰਦੇ ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਕਿਸੇ ਹੋਰ ਨੂੰ ਦੋਸ਼ ਨਾ ਦੇ, ਦੋਸ਼ ਤੇਰੇ ਆਪਣੇ ਕਰਮਾਂ ਦਾ ਆ। ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਤੇਰੇ ਆਪਣੇ ਕਰਮਾਂ ਦਾ ਦੋਸ਼ ਹੈ। ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕੱਤਕ ਕਰਮ ਕਮਾਵਣੇ, ਦੋਸ਼ ਨਾ ਕਾਹੂ ਜੋਗ। ਮਹਾਰਾਜ ਕਹਿੰਦੇ ਜਿਹੜੇ ਤੂੰ ਕਰਮ ਕਰਦਾ ਨਾ ਭਾਈ, ਇਹਨਾਂ ਦਾ ਦੋਸ਼ ਕਿਸੇ ਹੋਰ ਨੂੰ ਨਾ ਦੇ, ਤੇਰੇ ਅੱਗੇ ਹੀ ਆਉਣੇ ਆ ਇਹ। ਅੱਜ ਤੂੰ ਕਰ ਰਿਹਾ ਆ। ਵੇਖੋ, ਕਿਸੇ ਜਨਮ 'ਚ ਬੰਦਾ ਬੀਜਦਾ ਆ, ਕਿਸੇ ਜਨਮ 'ਚ ਭੋਗਣੇ ਪੈਂਦੇ ਨੇ। ਕਿਹੜੇ ਸਮੇਂ ਦੇ ਬੀਜੇ ਕਦੋਂ ਭੋਗਣੇ ਪੈਣ ਕੋਈ ਪਤਾ ਨਹੀਂ ਹੈ, ਭੋਗਣੇ ਪੈਂਦੇ ਨੇ। ਨਾਰਾਇਣ ਨਿੰਦਸ ਕਾਏ ਭੂਲੀ ਗਾਵਾਰੀ, ਦੁਖ ਰਿਤ ਸੁਖ ਰਿਤ ਥਾਰੋ ਕਰਮਰੀ। ਨਾਰਾਇਣ ਮਹਾਰਾਜ ਇੱਥੇ ਫਿਰ ਕਹਿੰਦੇ, ਹੇ ਜਿੰਦੇ, ਰੱਬ ਨੂੰ ਕਾਹਦਾ ਦੋਸ਼, ਕਿਉਂ ਨਿੰਦਦੀ ਹੈ ਪਰਮਾਤਮਾ ਨੂੰ? ਨਾਰਾਇਣ ਨਿੰਦਸ ਕਾਏ ਭੂਲੀ ਗਾਵਾਰੀ, ਦੁਖ ਰਿਤ ਸੁਖ ਰਿਤ ਥਾਰੋ ਕਰਮਰੀ। ਦੁਖ ਰਿਤ ਦਾ ਅਰਥ ਹੈ ਮਾੜਾ ਕਰਮ, ਸੁਖ ਰਿਤ ਦਾ ਅਰਥ ਹੈ ਚੰਗਾ ਕਰਮ। ਪਹਿਲਾਂ ਆਪਾਂ ਕਰਮਾਂ ਦੇ ਬਦੌਲਤ, ਕਰਮਾਂ ਦੇ ਪਥਾਏ ਬੇਨਤੀ ਸਾਂਝੀ ਕਰ ਰਹੇ ਹਾਂ। ਵੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਅੱਗੇ ਸਤਿਗੁਰਾਂ ਨੇ ਬਚਨ ਕੀਤਾ, ਜਿਹੜੇ ਬੇਮੁਖ ਹੋ ਗਏ। ਵੇਖੋ, ਆਹ ਜਿਹੜੀ ਦੇਹੀ ਹੈ ਨਾ, ਮਨੁੱਖਾ ਦੇਹੀ ਹੈ। ਆਪਾਂ ਅੱਗੇ ਵੀ ਬੜੀ ਬੜੀ ਵਾਰ ਬੇਨਤੀ ਕੀਤੀ ਹੈ, ਬਹੁਤ ਕੀਮਤੀ ਤੇ ਬੜਾ ਹੀ ਅਮੋਲਕ ਸਰੀਰ ਹੈ, ਦੁਰਲੱਭ ਸਰੀਰ ਹੈ।
ਬੜਾ ਦੁਰਲੱਭ ਹੈ। ਵੈਸੇ ਤਾਂ ਜੇ ਤਾਂ ਬੰਦਾ ਜਪਦਾ ਇਹਦੇ ਨਾਲ ਰੱਬ ਦਾ ਨਾਮ, ਫਿਰ ਤਾਂ ਇਹ ਬੜੀ ਕੀਮਤੀ ਹੈ। ਸੁਣਿਓ ਮੇਰੀ ਬੇਨਤੀ ਨੂੰ, ਜੇ ਪਰਮੇਸ਼ਰ ਦੀ ਬੰਦਗੀ ਨਹੀਂ ਨਾ ਕਰਦਾ, ਫਿਰ ਮਹਾਰਾਜ ਕਹਿੰਦੇ ਪਸ਼ੂਆਂ ਤੋਂ ਵੀ ਮਾੜਾ ਹੈ, ਪਸ਼ੂਆਂ ਤੋਂ ਵੀ ਮਾੜਾ ਹੈ। ਕਿਵੇਂ? ਇੱਕ ਦੋ ਉਦਾਹਰਨਾਂ ਲੈਂਦੇ ਹਾਂ ਆਪਾਂ। ਇੱਕ ਬਚਨ ਮਹਾਰਾਜ ਦਾ ਆਉਂਦਾ, ਊਂ ਤਾਂ ਇਹ ਬੜੀ ਦੁਰਲੱਭ ਹੈ, ਦੁਰਲੱਭ ਤਾਂ ਆ, ਲੈਣੀ ਬਹੁਤ ਔਖੀ ਹੈ, ਆਹ ਦੇਹੀ ਮਿਲਦੀ ਬਹੁਤ ਔਖੀ ਹੈ। ਦੂਜੇ ਨੰਬਰ ਤੇ ਦੁਰਲੱਭ ਕਿਉਂ ਹੈ? ਇਹਦੇ ਨਾਲ ਰੱਬ ਵਾਲੇ ਪਾਸੇ ਪਹੁੰਚਿਆ ਜਾ ਸਕਦਾ, ਪਰਮਾਤਮਾ ਤੱਕ ਪਹੁੰਚਿਆ ਜਾ ਸਕਦਾ ਆ। ਤਾਂ ਮਤਲਬ ਕਿ ਪਰਮਾਤਮਾ ਵਾਲੇ ਪਾਸੇ ਜੇ ਬੰਦੇ ਨੇ ਸਫ਼ਰ ਕਰਨਾ ਨਾ, ਇਸੇ ਦੇਹੀ ਰਾਹੀਂ ਹੋ ਸਕਦਾ ਆ, ਹੋਰ ਕਿਸੇ ਸਰੀਰ ਦੇ ਰਾਹੀਂ ਰੱਬ ਤੱਕ ਨਹੀਂ ਪਹੁੰਚਿਆ ਜਾ ਸਕਦਾ। ਤਾਂ ਇਹ ਕੀਮਤੀ ਹੈ, ਤਾਂ ਇਹ ਦੁਰਲੱਭ ਹੈ। ਜੇ ਬੰਦਾ ਨਾਮ ਨਹੀਂ ਜਪਦਾ, ਫਿਰ ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ ਪਸ਼ੂਆਂ ਤੋਂ ਵੀ ਮਾੜੀ ਹੈ। ਬਚਨ ਹੈ ਬਾਣੀ,
ਪਸ਼ੂ ਮਿਲੈ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇਹ, ਨਾਮ ਵਿਹੂਣੇ ਆਦਮੀ, ਧ੍ਰਿਗ ਜੀਵਨ ਕਰਮ ਕਰੇ। ਫਿਰ ਪਤਾ ਮਹਾਰਾਜ ਕੀ ਕਹਿੰਦੇ? ਕਹਿੰਦੇ ਪਸ਼ੂ ਮਿਲੈ ਚੰਗਿਆਈਆਂ। ਕਹਿੰਦੇ ਪਸ਼ੂ ਹੈ ਨਾ ਜਿਹੜਾ, ਖੜ ਖਾਵੈ, ਖੜ ਖਾਵੈ ਦਾ ਮਤਲਬ ਹੈ ਰੁੱਖਾ ਖਾ ਕੇ। ਵੇਖੋ ਪਰਮੇਸ਼ਰ ਨੇ ਕੈਸੀ ਖੇਡ ਬਣਾਈ ਹੈ। ਜੇ ਉਹਨਾਂ ਨੂੰ ਆਪਾਂ ਚੰਗਾ ਦਾਣਾ ਦੂਣਾ ਪਾਈਏ, ਪਸ਼ੂਆਂ ਨੂੰ ਚੰਗੀ ਖਲ ਪਾਈਏ ਚੰਗਾ, ਉਹ ਵੱਧ ਦੁੱਧ ਦੇ ਦੇਣਗੇ। ਜੇ ਨਾ ਪਾਈਏ ਘੱਟ ਦੇਣਗੇ, ਪਰ ਦੇਣਗੇ ਜ਼ਰੂਰ। ਸੱਜਰ ਪਸ਼ੂ ਹੈ ਜਿਹੜਾ, ਉਹਨੇ ਦੁੱਧ ਦੇਣਾ ਹੀ ਦੇਣਾ ਆ, ਭਾਵੇਂ ਉਹਨੇ ਸੁੱਕੀ ਸੁੱਕੀ ਤੂੜੀ ਪਾ ਦਿਓ ਨਾ ਉਹਦੇ ਅੱਗੇ, ਉਹਨੇ ਤਾਂ ਵੀ ਦੁੱਧ ਦੇ ਦੇਣਾ। ਇੰਨਾ ਆ ਵੀ ਉਹ ਦੁੱਧ ਘਟਾ ਜਾਏਗਾ। ਜੇ ਉਹਨੂੰ ਚੰਗਾ ਹਰਾ ਚਾਰਾ ਪਾ ਦਿੱਤਾ ਜਾਂ ਚੰਗੀ ਖੁਰਾਕ ਪਾ ਦਿੱਤੀ, ਉਹ ਦੋ ਚਾਰ ਕਿਲੋ ਦੁੱਧ ਵੱਧ ਦੇ ਦੂਗਾ। ਜੇ ਉਹਨੂੰ ਸੁੱਕਿਆ ਸੁੱਕਾ ਮਿੱਸਾ ਹੀ ਪਾਇਆ, ਕੁਝ ਨਾ ਪਾਇਆ, ਕੱਲੀ ਤੂੜੀ ਪਾਈ ਗਏ ਨਾ, ਦੁੱਧ ਉਹਨੇ ਫਿਰ ਵੀ ਦੇ ਦੇਣਾ। ਬਸ ਇਹ ਫਰਕ ਹੈ ਵੀ ਉਹਨੇ ਜਿੱਥੇ ਚਾਰ ਪੰਜ ਕਿਲੋ ਦੇਣਾ, ਉੱਥੇ ਕਿਲੋ ਦੇ ਦੇਗਾ। ਸਤਿਗੁਰੂ ਪਤਾ ਕੀ ਕਹਿੰਦੇ? ਕਹਿੰਦੇ ਪਸ਼ੂ ਵੀ ਪਸ਼ੂ ਚੰਗਾ ਆ ਬੰਦਿਆ, ਜੇ ਤੂੰ ਇਸ ਸਰੀਰ ਨਾਲ ਬੰਦਗੀ ਨਹੀਂ ਕਰਦਾ ਤੇ। ਕਿਵੇਂ ਚੰਗਾ ਆ? ਕਹਿੰਦੇ ਪਸ਼ੂ ਮਿਲੈ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇਹ। ਖੜ ਦਾ ਮਤਲਬ ਹੈ, ਖੜ ਦਾ ਮਤਲਬ ਹੈ ਰੁੱਖਾ ਮਿੱਸਾ।
ਖੜ ਖਾਵੈ ਅੰਮ੍ਰਿਤ ਦੇ। ਅੰਮ੍ਰਿਤ ਦਾ ਮਤਲਬ ਹੈ ਦੁੱਧ, ਦੁੱਧ ਦਿੰਦਾ ਹੈ। ਹੁਣ ਆਪਾਂ ਨੂੰ ਵੀ ਪਤਾ ਦੁੱਧ ਤੋਂ ਅੱਗੇ ਕਿੰਨੇ ਪਦਾਰਥ ਬਣਦੇ ਨੇ। ਦੁੱਧ ਨੂੰ ਗੁਰਬਾਣੀ ਵਿੱਚ ਕਈ ਥਾਵਾਂ ਤੇ ਅੰਮ੍ਰਿਤ ਸ਼ਬਦ ਵਰਤਿਆ ਮਹਾਰਾਜ ਨੇ। ਖੜ ਖਾਵੈ ਅੰਮ੍ਰਿਤ ਦੇ, ਤੇ ਬੰਦੇ ਵਾਸਤੇ ਕਹਿੰਦੇ ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਕਹਿੰਦੇ ਲਾਹਨਤ ਹੈ ਜਿਹੜੇ ਬੰਦੇ ਨਾਮ ਤੋਂ ਖਾਲੀ ਨੇ, ਧਰਕਾਰ ਯੋਗ ਹੈ ਜਿਹੜੇ ਬੰਦੇ ਬੰਦਗੀ ਤੋਂ ਖਾਲੀ ਨੇ। ਗੁਰੂ ਪਿਆਰਿਓ, ਇੰਨਾ ਫਿਰ ਇੱਕ ਬਚਨ ਹੋਰ ਆਉਂਦਾ, ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੀ ਮਨ। ਕਹਿੰਦੇ ਏਕ ਭਗਤ ਭਗਵਾਨ, ਕਹਿੰਦੇ ਜਿੰਦੇ ਜਿਹੜੇ ਬੰਦੇ ਦੇ ਜੀਵਨ ਅੰਦਰ ਇੱਕ ਰੱਬ ਦੀ ਭਗਤੀ ਨਹੀਂ, ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੀ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਨਾ। ਕਹਿੰਦੇ ਉਹ ਬੰਦੇ ਦਾ ਸਰੀਰ ਪਤਾ ਕਿੱਦਾਂ ਦਾ ਆ? ਕਹਿੰਦੇ ਉਹ ਬੰਦਾ ਇਦਾਂ ਆ ਜੈਸੇ ਸੂਕਰ ਸੁਆਨ। ਸੂਕਰ ਕਹਿੰਦੇ ਨੇ ਸੂਰ ਨੂੰ ਤੇ ਸੁਆਨ ਕਹਿੰਦੇ ਨੇ ਕੁੱਤੇ ਨੂੰ। ਕਹਿੰਦੇ ਬੰਦੇ ਦੀ ਦੇਹੀ ਜ਼ਰੂਰ ਲਈ ਬੈਠਾ ਆ, ਪਰ ਕਹਿੰਦੇ ਉਹਨੂੰ ਸੂਰ ਤੇ ਕੁੱਤਾ ਉਹਦੇ ਬਰਾਬਰ ਜਾਣੋ ਜਿੰਦੇ ਜੀਵਨ ਵਿੱਚ ਰੱਬ ਦੀ ਭਗਤੀ ਨਹੀਂ। ਫਿਰ ਇੱਕ ਬਚਨ ਹੋਰ ਆਉਂਦਾ, ਜਿਉ ਸੁਆਮੀ ਕੋ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਕਤ ਨਹੀਂ ਨਿਤ। ਇੱਕ ਥਾਂ ਤੇ ਕੁੱਤੇ ਦੀ ਉਦਾਹਰਨ ਦੇ ਕੇ ਕਹਿੰਦੇ ਜਿਵੇਂ ਕੁੱਤਾ ਵਫਾਦਾਰੀ ਕਰਦਾ ਨਾ ਆਪਣੇ ਮਾਲਕ ਦੀ, ਰੋਟੀ ਖਾ ਕੇ ਸਾਰਾ ਦਿਨ ਸਾਰੀ ਰਾਤ ਰਾਖੀ ਰੱਖਦਾ ਆ। ਕਹਿੰਦੇ ਭਾਈ ਤੂੰ ਰੱਬ ਦਾ ਵਫਾਦਾਰ ਬਣ ਜਾ, ਤੈਨੂੰ ਤਾਂ ਪਰਮਾਤਮਾ ਨੇ ਸਰੀਰ ਵੀ ਦਿੱਤਾ ਆ, ਸਵਾਸ ਵੀ ਦਿੱਤੇ ਨੇ, ਖਾਣ ਲਈ, ਪੀਣ ਲਈ, ਪਹਿਨਣ ਲਈ ਵੀ ਦਿੱਤਾ ਆ। ਉਹ ਤਾਂ ਮਾਲਕ ਦੇ ਦਰ ਤੋਂ ਕੱਲੀ ਰੋਟੀ ਦੇ ਬਦਲੇ ਰਾਖੀ ਰੱਖਦਾ ਆ। ਤੇ ਕਹਿੰਦੇ ਤੂੰ ਭਾਈ ਤੈਨੂੰ ਤਾਂ ਦਿੱਤਾ ਹੀ ਪਰਮਾਤਮਾ ਨੇ ਸਭ ਕੁਝ। ਫਿਰ ਦਾਸ ਨੇ ਕਈ ਵਾਰੀ ਕਥਾ ਦੌਰਾਨ ਬੇਨਤੀ ਕੀਤੀ, ਕੁੱਤੇ ਨੂੰ ਸਰੀਰ ਬੰਦੇ ਨੇ ਨਹੀਂ ਦਿੱਤਾ, ਕੁੱਤੇ ਨੂੰ ਸਵਾਸ ਬੰਦੇ ਨੇ ਨਹੀਂ ਦਿੱਤੇ, ਉਹ ਰੱਬ ਨੇ ਦਿੱਤੇ ਨੇ। ਬੰਦੇ ਨੇ ਤਾਂ ਸਿਰਫ ਉਹਨੂੰ ਰੋਟੀ ਪਾਈ ਹੈ ਦੋ ਡੰਗ ਦੀ, ਰੋਟੀ ਦੇ ਬਦਲੇ ਉਹ ਇੰਨੀ ਵਫਾਦਾਰੀ ਕਰਦਾ ਆ, ਰਾਖੀ ਰੱਖਦਾ ਹੈ ਮਾਲਕ ਦੇ ਘਰ ਦੀ। ਕਹਿੰਦੇ ਭਾਈ ਤੂੰ ਵੀ ਵਫਾਦਾਰ ਬਣ ਜਾ, ਇਹੋ ਜਿਹੀ ਵਫਾਦਾਰੀ ਕੁੱਤੇ ਤੋਂ ਸਿੱਖ ਲੈ। ਫਿਰ ਇੱਕ ਬਚਨ ਆਉਂਦਾ, ਕਹਿੰਦੇ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਕਹਿੰਦੇ ਭਾਈ ਜੇ ਪ੍ਰੀਤ ਕਰਨੀ ਹੈ, ਜੇ ਵਫਾਦਾਰੀ ਕਰਨੀ ਹੈ ਤਾਂ ਕੁੱਤੇ ਤੋਂ ਸਿੱਖ, ਜੇ ਪ੍ਰੀਤ ਕਰਨੀ ਹੈ ਤਾਂ ਮੱਛੀ ਤੋਂ ਸਿੱਖ। ਕਹਿੰਦੇ ਮੱਛੀ ਪ੍ਰਾਣ ਤਿਆਗ ਦਿੰਦੀ ਹੈ ਪਾਣੀ ਤੋਂ ਬਿਨਾਂ, ਇਹੋ ਜਿਹੀ ਪ੍ਰੀਤ ਕਰ ਰੱਬ ਦੇ ਨਾਲ। ਜੇ ਪ੍ਰੀਤ ਕਰਨੀ ਹੈ ਗੁਰੂ ਦੇ ਨਾਲ, ਪਰਮੇਸ਼ਰ ਦੇ ਨਾਲ, ਐਸੀ ਪ੍ਰੀਤ ਕਰ। ਗੁਰੂ ਪਿਆਰਿਓ, ਇਹ ਨੇ ਉਦਾਹਰਨਾਂ ਮਹਾਰਾਜ ਦੀਆਂ। ਹੁਣ ਜਿਹੜਾ ਬੰਦਾ ਮਨੁੱਖਾ ਦੇਹੀ ਦੇ ਵਿੱਚ ਬੇਮੁਖ ਹੋ ਗਿਆ। ਵੇਖੋ, ਬਾਕੀ ਜਨਮਾਂ ਦੇ ਵਿੱਚ ਤਾਂ ਅਸੀਂ ਬੇਮੁਖ ਹੈਗੇ ਹੀ ਹੈਗੇ ਆ, ਅਸੀਂ ਭਗਤੀ ਨਹੀਂ ਕਰ ਸਕਦੇ, ਅਸੀਂ ਧਰਮ ਕਰਮ ਨਹੀਂ ਕਮਾ ਸਕਦੇ। ਬਾਕੀ ਸਰੀਰਾਂ ਦੇ ਵਿੱਚ ਸਰੀਰ ਮਿਲਿਆ, ਉੱਥੇ ਵੀ ਆਪਾਂ ਪਿੱਠ ਕਰ ਲਈ ਮਹਾਰਾਜ ਵੱਲ, ਉੱਥੇ ਵੀ ਬੇਮੁਖ ਹੋ ਗਏ। ਫਿਰ ਦੱਸੋ ਭਲਾ ਹੋਊ ਕਿਸੇ ਥਾਂ ਤੇ? ਛੁਟਕਾਰਾ ਹੋਊਗਾ? ਨਹੀਂ ਹੁੰਦਾ। ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਜਨਮਾਂ ਜਨਮਾਂ ਦੇ ਵਿਛੋੜੇ ਪੈ ਜਾਂਦੇ ਨੇ ਭਾਈ, ਜਨਮਾਂ ਜਨਮਾਂਤਰਾਂ ਦੇ। ਪਤਾ ਹੀ ਨਹੀਂ ਕਿੰਨੇ ਕੁ ਜਨਮ ਲੰਘ ਜਾਣ ਰੱਬ ਤੋਂ ਵਿਛੜਿਆ ਹੋਇਆ, ਕਿਉਂਕਿ ਇੱਕ ਜਨਮ ਪ੍ਰਾਪਤੀ ਲਈ ਮਿਲਦਾ ਆ ਗੁਰੂ ਪਿਆਰੀ ਸਾਧ ਸੰਗਤ ਜੀ, ਤੇ ਬਾਕੀ ਸਾਰੇ ਜਨਮ ਚੁਰਾਸੀ ਲੱਖ ਜੂਨੀ ਵਿੱਚੋਂ ਇੱਕ ਜੂਨੀ ਕੱਢ ਦਿਓ, ਬਾਕੀ ਸਾਰੀਆਂ ਜੂਨੀਆਂ ਹੀ ਵਿਛੋੜਾ ਹੀ ਹੈ, ਮਿਲਾਪ ਹੋਣਾ ਹੀ ਨਹੀਂ। ਇੱਕ ਜਨਮ ਮਿਲਣਾ ਆ, ਲੈ ਭਾਈ ਮਿਲਾਪ ਕਰ ਲੈ, ਰੱਬ ਵੱਲ ਤੁਰ ਪੈ, ਉੱਥੇ ਵੀ ਬੰਦਾ ਬੇਮੁਖ ਹੋ ਕੇ ਖੜ ਗਿਆ। ਫਿਰ ਜਦੋਂ ਆਪਾਂ ਆਨੰਦ ਸਾਹਿਬ ਦਾ ਪਾਠ ਕਰਦੇ ਆ, ਉੱਥੇ ਕਹਿੰਦੇ ਜੇ ਕੋ ਗੁਰ ਤੇ ਬੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਥੈ ਕੋਈ, ਪੁੱਛੋ ਵਿਵੇਕੀਆਂ ਜਾਏ। ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ ਇੱਕੋ ਹੀ ਦੁਕਾਨ ਹੈ ਗੁਰੂ ਨਾਨਕ ਸਾਹਿਬ ਦੇ ਘਰ ਦੀ, ਜਿੱਥੋਂ ਮੁਕਤੀ ਮਿਲਦੀ ਹੈ। ਇਸ ਦੁਕਾਨ ਤੋਂ ਬਿਨਾਂ, ਇਸ ਘਰ ਤੋਂ ਬਿਨਾਂ ਹੋਰ ਕਿਸੇ ਦਰ ਤੇ ਮੁਕਤੀ ਹੈ ਹੀ ਨਹੀਂ ਹੈ। ਮੈਂ ਕਿਸੇ ਨੂੰ ਇੱਥੇ ਮਾੜਾ ਨਹੀਂ ਕਹਿੰਦਾ, ਪੀਰਾਂ ਨੂੰ ਅਰਾਧੋ, ਦੇਵਤਿਆਂ ਨੂੰ ਅਰਾਧੋ, ਮੁਕਤੀ ਨਹੀਂ ਮਿਲਣੀ। ਦਾਤ ਜ਼ਰੂਰ ਮਿਲ ਸਕਦੀ ਹੈ, ਮੁਕਤੀ ਉਹਨਾਂ ਦੇ ਕੋਲੇ ਵੀ ਹੈ ਨਹੀਂ। ਮੁਕਤੀ ਤਾਂ ਮੁਕਤੀ ਦਾ ਦਾਤਾ ਤਾਂ ਕੇਵਲ ਸਤਿਗੁਰੂ ਹੈ। ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਥੈ ਕੋਈ, ਪੁੱਛੋ ਵਿਵੇਕੀਆਂ ਜਾਏ। ਅਨੇਕ ਜੂਨੀ ਭਰਮੇ ਆਵੈ, ਅਨੇਕ ਜੂਨੀ ਭਰਮੇ ਆਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਫਿਰ ਮੁਕਤ ਪਾਏ ਲਾਗ ਚਰਨੀ ਸਤਿਗੁਰ ਸ਼ਬਦ ਸੁਨਾਏ। ਮੁਕਤੀ ਤਾਂ ਮਿਲੂਗੀ ਅੱਜ, ਸ਼ਬਦ ਨਾਲ ਜੁੜ ਜੀਏ, ਗੁਰੂ ਨਾਲ ਜੁੜ ਜੀਏ, ਅਗਲੇ ਸੈਂਕੜੇ ਜਨਮਾਂ ਤੋਂ ਬਾਅਦ ਜੁੜ ਜੀਏ, ਮੁਕਤੀ ਉਦੋਂ ਹੀ ਮਿਲਣੀ ਜਦੋਂ ਗੁਰੂ ਨਾਲ ਜੁੜਾਂਗੇ। ਜੇ ਕੋ ਗੁਰ ਤੇ ਵੇਮੁਖ ਹੋਵੇ, ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਗੁਰੂ ਪਿਆਰਿਓ, ਅੱਜ ਜਿੰਨੇ ਵੀ ਮਾਇਕ ਪਦਾਰਥ ਨੇ ਨਾ, ਖਿਨ ਦੇ ਵਿੱਚ ਕੌੜੇ ਹੋ ਜਾਂਦੇ ਨੇ, ਖਿਨ ਦੇ ਵਿੱਚ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਜਦੋਂ ਬੰਦੇ ਦਾ ਅੰਤਲਾ ਸਮਾਂ ਆ ਜਾਂਦਾ ਨਾ, ਤੇ ਜਿੰਨੇ ਵੀ ਬੰਦੇ ਕੋਲੇ ਸੰਪਤੀ ਸੀ, ਜਿੰਨੇ ਵੀ ਮਾਇਆ ਦੇ ਭੋਗ ਸੀ, ਸਾਰੇ ਕੌੜੇ ਹੋ ਗਏ। ਜਦੋਂ ਡਾਕਟਰ ਕਹਿ ਦਿੰਦਾ ਨਾ, ਬੰਦੇ ਕੋਲੇ ਕਰੋੜਾਂ ਰੁਪਈਆ, ਅਰਬਾਂ ਰੁਪਈਆ ਪਿਆ ਹੁੰਦਾ ਆ, ਡਾਕਟਰ ਕਹਿ ਦਿੰਦਾ ਵੀ ਹੁਣ ਤਾਂ ਪਰਮਾਤਮਾ ਦੇ ਅੱਗੇ ਅਰਦਾਸ ਕਰੋ, ਉਹੀ ਹੈ, ਜੇ ਮਿਹਰ ਕਰ ਦੇਵੇ ਤਾਂ। ਸੱਚੀ ਗੱਲ, ਸਭ ਕੁਝ ਮਿੱਟੀ ਹੋ ਜਾਂਦਾ ਬੰਦੇ ਵਾਸਤੇ। ਖਿੰਨ ਮੈਂ ਕੌੜੇ ਹੋ ਗਏ ਜਿਤੜੇ ਮਾਇਆ ਭੋਗ, ਜਿੰਨੇ ਮਾਇਆ ਦੇ ਭੋਗ ਨੇ ਕੌੜੇ ਹੋ ਗਏ ਸਾਰੇ। ਪਾਤਸ਼ਾਹ ਨੇ ਨਾ ਬੜੀਆਂ ਕਮਾਲ ਦੀਆਂ ਮਹਾਰਾਜ ਨੇ ਬਾਣੀ ਵਿੱਚ ਜੋ ਜੋ ਉਦਾਹਰਨਾਂ ਦਿੱਤੀਆਂ, ਕੱਤਕ ਕਰਮ ਕਮਾਵਨੇ ਦੋਸ਼ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਖਿਨ ਮੈਂ ਕੌੜੇ ਹੋਏਗਾ ਜਿਤੜੇ ਮਾਇਆ ਭੋਗ, ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵੈ ਰੋਗ। ਧਿਆਨ ਦਿਓ, ਜਦੋਂ ਬੰਦੇ ਦੇ ਆਪਣੇ ਕਰਮ ਹੀ ਮਾੜੇ ਨੇ, ਉਦੋਂ ਕੋਈ ਵਿਚੋਲਾ ਵੀ ਨਹੀਂ ਬਣਦਾ। ਕਰਮ ਹੀ ਮਾੜੇ ਨੇ। ਹੁਣ ਇੱਕ ਛੋਟੀ ਜਿਹੀ ਉਦਾਹਰਨ ਹੈ, ਮੰਨ ਲਓ ਬੰਦੇ ਦਾ ਵਿਵਹਾਰ ਨਹੀਂ ਚੰਗਾ, ਬੰਦੇ ਨੇ ਕਈਆਂ ਤੋਂ ਪੈਸਾ ਲਿਆ, ਕਈਆਂ ਦਾ ਦੱਬਿਆ, ਕਿਸੇ ਦਾ ਮੋੜਿਆ ਨਹੀਂ। ਜੇ ਉਹਨੂੰ ਕਿਤੇ ਲੋੜ ਪੈਂਦੀ ਨਾ, ਅਗਲਾ ਪਤਾ ਕੀ ਕਹਿੰਦਾ? ਕਹਿੰਦੇ ਭਾਈ ਤੇਰੀ ਗਵਾਹੀ ਕੌਣ ਦੇਵੇ? ਐਸ ਦੁਨੀਆ ਦੀ ਇੱਕ ਛੋਟੀ ਜਿਹੀ ਉਦਾਹਰਨ ਹੈ। ਅਗਲਾ ਕਹਿ ਦਿੰਦਾ ਤੇਰੀ ਉਦਾਹਰਨ ਭਾਈ ਕੌਣ ਦੇਵੇ, ਤੇਰੀ ਗਵਾਹੀ ਕੌਣ ਦੇਵੇ, ਤੂੰ ਤਾਂ ਭਾਈ ਚਾਰੇ ਪਾਸਿਓਂ ਹੀ ਡਿਫਾਲਟਰ ਪਹਿਲਾਂ ਹੀ ਹੋਇਆ ਪਿਆ ਏ, ਕੋਈ ਤੈਨੂੰ ਦਰਵਾਜ਼ੇ ਤੇ ਨਹੀਂ ਚੜ੍ਹਨ ਦਿੰਦਾ। ਮੈਂ ਅੱਜ ਗਵਾਹੀ ਦੇ ਦਿਆਂ, ਮੇਰੇ ਕਹਿਣ ਤੇ ਅਗਲਾ ਤੈਨੂੰ ਪੈਸੇ ਦੇ ਦੇ, ਅਗਲਾ ਤਾਂ ਮੈਨੂੰ ਘੇਰੂ ਨਾ, ਤੂੰ ਕੱਲ ਨੂੰ ਫੇਰ ਨਾ ਮੋੜੇ, ਤੇਰਾ ਵਿਸ਼ਵਾਸ ਕਿਵੇਂ ਕਰ ਲਈਏ? ਸਤਿਗੁਰੂ ਪਤਾ ਕੀ ਕਹਿੰਦੇ? ਕਹਿੰਦੇ ਇਹ ਤਾਂ ਇੱਕ ਜਿੱਦੇ ਕਰਮ ਹੀ ਮਾੜੇ ਨੇ। ਇੱਕ ਦਿਨ ਨਾ ਭਾਈ ਮਾਲਾ ਤੇ ਭਾਈ ਲਾਹੌਰਾ, ਭਾਈ ਜਿਹੜਾ ਲਾਹੌਰਾ ਸੀ ਨਾ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦਾ ਖਡਾਵਾ ਸੀ ਭਾਈ ਲਾਹੌਰਾ। ਤੇ ਉਹਨੇ ਭਾਈ ਮਾਲੇ ਕੋਲੋਂ ਪੈਸੇ ਲਏ, ਭਾਈ ਮਾਲਾ ਮਾਲੇ ਦੇ ਕੋਲੋਂ ਪੈਸੇ ਲਏ, ਤੇ ਭਾਈ ਮਾਲੇ ਨੇ ਕਹਿਣਾ ਵੀ ਮੇਰੇ ਪੈਸੇ ਭਾਈ ਮੋੜ ਦੇ, ਤੂੰ ਮੇਰੇ ਪੈਸੇ ਮੋੜ ਦੇ। ਸੱਚੀ ਗੱਲ ਜਿਹੜੀ ਗੁਰਬਾਣੀ ਹੈ ਨਾ, ਹਰ ਪੱਖ ਤੋਂ ਸਾਨੂੰ ਸੁਚੇਤ ਕਰਦੀ ਹੈ। ਕਿਸੇ ਦਾ ਧੱਕੇ ਨਾਲ ਖੋਹ ਕੇ ਖਾਓ ਨਾ, ਕਿਸੇ ਨੂੰ ਖਵਾਓ ਨਾ, ਆਪਣੀ ਹੱਕ ਸੱਚ ਦੀ ਖਾਓ, ਕਿਸੇ ਦਾ ਹੱਕ ਮਾਰੋ ਨਾ। ਇਹ ਦੇਣੀਆਂ ਲੈਣੀਆਂ ਹੀ ਬੰਦਾ ਭੁਗਤਦਾ ਰਹਿੰਦਾ ਆ। ਐਸ ਜਨਮ 'ਚ ਨਹੀਂ ਦਿੱਤਾ, ਅਗਲੇ ਜਨਮ 'ਚ ਦੇਣਾ ਪੈਣਾ ਆ, ਅਗਲੇ 'ਚ ਨਾ ਦਿੱਤਾ, ਉਦੋਂ ਅਗਲੇ 'ਚ ਦੇਣਾ ਪੈਣਾ ਆ। ਆਹੀ ਪੂਰੇ ਪੂਰੀਆਂ ਕਰਦਾ ਹੈ ਸਾਰਾ ਕੁਝ ਜਨਮ ਲੈ ਲੈ ਕੇ। ਇੱਕ ਜਨਮ 'ਚ ਆਪਾਂ ਕਿਹਾ ਜੀ ਫਲਾਨਾ ਤੁਰ ਗਿਆ, ਉਹਨੇ ਹਿਸਾਬ ਕਿਤਾਬ ਪੂਰਾ ਨਹੀਂ ਕੀਤਾ। ਉਹ ਕਹੇ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਉਹਦੀ ਆਤਮਾ ਨੂੰ ਫਿਰ ਕਿਵੇਂ ਨਾ ਕਿਵੇਂ ਲਿਆ ਕੇ ਉੱਥੇ ਖੜਾ ਕਰਦੇ ਨੇ ਵੀ ਲੈ ਭਾਈ ਉਹਦਾ ਪੂਰਾ ਕਰ।
ਆਹੀ ਜਨਮਾਂ ਜਨਮਾਂਤਰਾਂ ਦੇ ਸੰਬੰਧ ਹੁੰਦੇ ਨੇ ਦੇਣ ਲੈਣ ਦੇ। ਕਿਤੇ ਕੋਈ ਪਿਓ ਬਣ ਕੇ, ਪੁੱਤ ਬਣ ਕੇ ਇੱਕ ਦੂਜੇ ਤੋਂ ਲੈਂਦੇ ਨੇ, ਕਿਤੇ ਭਰਾ ਬਣ ਕੇ ਲੈਂਦੇ ਨੇ, ਕਿਤੇ ਕਿਵੇਂ ਕਿਤੇ ਕਿਵੇਂ ਲੈਂਦੇ ਨੇ। ਉਹਨੇ ਭਾਈ ਮਾਲੇ ਤੋਂ ਪੈਸੇ ਲਏ, ਭਾਈ ਲਾਹੌਰੇ ਨੇ, ਤੇ ਲਾਹੌਰ ਉਹਨੇ ਮੰਗਣੇ ਤੇ ਉਹਨੇ ਕਹਿ ਦੇਣਾ, ਉਹਨੇ ਟਾਲ ਮਟੋਲ ਕਰ ਦੇਣੀ। ਇੱਕ ਦਿਨ ਉਹ ਕਹਿੰਦਾ ਵੀ ਯਾਰ ਮੈਨੂੰ ਪੈਸੇ ਦੇ ਤੂੰ, ਮੈਨੂੰ ਬੜੀ ਲੋੜ ਹੈ, ਮੈਨੂੰ ਪੈਸੇ ਚਾਹੀਦੇ ਨੇ। ਉਹਨੇ ਨਾ ਜੀ ਅੱਗੋਂ ਪੰਕਤੀਆਂ ਪੜ੍ਹ ਕੇ ਸੁਣਾਤੀਆਂ ਗੁਰਬਾਣੀ ਦੀਆਂ। ਤੇ ਸਤਿਗੁਰੂ ਨਾ ਕਿਤੇ ਆਨੰਦਪੁਰ ਦਾ ਜ਼ਿਕਰ ਹੈ, ਮਹਾਰਾਜ ਕਿਤੇ ਛੱਤ ਦੇ ਉੱਪਰ ਪਾਤਸ਼ਾਹ ਜੀ ਲੇਟੇ ਹੋਏ ਸੀ, ਆਰਾਮ ਕਰ ਰਹੇ ਸੀ, ਤੇ ਭਾਈ ਲਾਹੌਰਾ ਲਾਹੌਰੇ ਦਾ ਘਰ ਨਾਲ ਹੀ ਸੀ ਉੱਥੋਂ, ਤੇ ਭਾਈ ਮਾਲਾ ਪੈਸੇ ਮੰਗਣ ਆਇਆ ਉਹਦੇ ਤੋਂ, ਤੇ ਭਾਈ ਲਾਹੌਰਾ ਖੰਡਾਵਾ ਸੀ ਸਾਹਿਬਜ਼ਾਦਿਆਂ ਦਾ, ਇਸ ਲਈ ਉਹਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ। ਤੇ ਸਗੋਂ ਨਾ ਜਦੋਂ ਭਾਈ ਮਾਲੇ ਨੇ ਕਿਹਾ ਨਾ ਵੀ ਤੂੰ ਯਾਰ ਤੂੰ ਗੁਰੂ ਘਰ ਦਾ ਖੰਡਾਵਾ ਆ, ਤੇ ਜੇ ਤੂੰ ਹੀ ਇਹ ਕੰਮ ਕਰੇਗਾ ਤੇ ਨਾਲੇ ਲੇਖਾ ਦੇਣਾ ਪੈਣਾ ਆ। ਜਦੋਂ ਉਹਨੇ ਭਾਈ ਮਾਲੇ ਨੇ ਇਸ ਤਰ੍ਹਾਂ ਦੀਆਂ ਲੇਖੇ ਦੀਆਂ ਗੱਲਾਂ ਕੀਤੀਆਂ, ਤੇ ਜਿਹੜਾ ਬੰਦਾ ਚੋਰ ਹੁੰਦਾ ਨਾ, ਜਾਂ ਜਿਹੜਾ ਬੰਦੇ ਚ ਆਪ ਚ ਖਾਮੀਆਂ ਹੁੰਦੀਆਂ ਨੇ, ਉਹ ਫਿਰ ਦਲੀਲਾਂ ਦੇ ਦਿੰਦਾ ਅੱਗੋਂ ਹੋਰ। ਉਹਨੇ ਕੀ ਕੀਤਾ, ਭਾਈ ਲਾਹੌਰੇ ਨੇ ਨਾ ਅੱਗੋਂ ਪੰਕਤੀ ਪੜ੍ਹਤੀ, ਕਹਿੰਦਾ ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ, ਕਹਿੰਦਾ ਲੇਖਾ ਹੋਣਾ ਹੀ ਨਹੀਂ। ਤੇ ਮਹਾਰਾਜ ਛੱਤ ਤੇ ਸੀ ਸੱਚੇ ਪਾਤਸ਼ਾਹ ਜੀ। ਮਹਾਰਾਜ ਸੱਚੇ ਪਾਤਸ਼ਾਹ ਉੱਥੋਂ ਹੀ ਬੋਲੇ ਭਾਈ ਲਾਹੌਰੇ ਦੀ, ਭਾਈ ਲਾਹੌਰੇ ਨੂੰ ਨਾਮ ਲੈ ਕੇ ਕਹਿੰਦੇ, ਲਾਹੌਰਾ ਸਿਆਂ ਤੂੰ ਕਹਿੰਦਾ ਲੇਖਾ ਨਹੀਂ ਹੋਣਾ, ਜਿਹੜੇ ਪਰਾਇਆ ਹੱਕ ਖਾਂਦੇ ਨੇ ਗੁਰੂ ਨੇ ਗਵਾਹੀ ਨਹੀਂ ਭਰਨੀ। ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮਰਦਾਰ ਨਾ ਖਾਏ। ਗੁਰੂ ਪੀਰ ਵੀ ਤਾਂ ਹਾਮੀ ਭਰਦਾ ਆ ਜੇ ਪਰਾਇਆ ਹੱਕ ਨਹੀਂ ਖਾਦਾ ਤੇ, ਤੇ ਜਿੰਨੇ ਖਾਦਾ ਤੂੰ ਕਹਿੰਦਾ ਲੇਖਾ ਨਹੀਂ ਹੋਣਾ, ਗੁਰੂ ਨੇ ਗਵਾਹੀ ਨਹੀਂ ਭਰਨੀ ਵੀ ਇਹ ਸਾਡਾ ਹੈ। ਗੁਰੂ ਨੇ ਕਹਿਣਾ ਇਹ ਸਾਡਾ ਹੈ ਹੀ ਨਹੀਂ ਹੈ। ਫਿਰ ਅਗਲੇ ਦਿਨ ਦਰਬਾਰ 'ਚ ਬੁਲਾ ਲਏ ਦੋਨੋਂ ਜਾਣੇ, ਭਾਈ ਮਾਲਾ ਤੇ ਭਾਈ ਲਾਹੌਰਾ। ਤੇ ਮਹਾਰਾਜ ਪੁੱਛਣ ਲੱਗੇ, ਹਾਂ ਭਾਈ ਦੱਸੋ ਕੀ ਹਿਸਾਬ ਕਿਤਾਬ ਹੈ? ਭਾਈ ਮਾਲਾ ਕਹਿੰਦਾ ਮਹਾਰਾਜ ਪੈਸੇ ਲਏ ਨੇ ਪਰ ਦਿੰਦਾ ਨਹੀਂ, ਮੁੱਕਰਦਾ ਆ। ਅੱਗੋਂ ਮਹਾਰਾਜ ਪੰਕਤੀਆਂ ਪੜ੍ਹ ਪੜ੍ਹ ਸੁਣਾਉਂਦਾ ਆ। ਸਤਿਗੁਰਾਂ ਨੇ ਬੇਸ਼ੱਕ ਖੰਡਾਵਾ ਸੀ ਉਹ ਸਾਹਿਬਜ਼ਾਦਿਆਂ ਦਾ, ਮਹਾਰਾਜ ਨੇ ਤਾਂ ਪੁੱਤਾਂ ਨੂੰ ਸਮਝਾਉਂਦੇ ਰਹੇ, ਖੰਡਾਵੇ ਦੀ ਕਿਹੜੀ ਬਾਤ ਹੈ। ਮਹਾਰਾਜ ਕਹਿੰਦੇ ਉਹਦੇ ਪੈਸੇ ਮੋੜ, ਜਿੰਨੇ ਪੈਸੇ ਉਹਦੇ ਦੇਣੇ ਨੇ ਦੇ ਉਹਦੇ, ਤੇ ਜਿਹੜੀ ਤੂੰ ਗੱਲ ਕਰਦਾ ਨਾ ਪੰਕਤੀ ਪੜ੍ਹ ਕੇ ਸੁਣਾਈ ਵੀ ਲੇਖਾ ਨਹੀਂ ਪੁੱਛਣਾ, ਲੇਖਾ ਤਾਂ ਛੱਡ, ਲੇਖਾ ਤਾਂ ਹੋਣਾ ਹੀ ਹੋਣਾ ਆ। ਸਤਿਗੁਰੂ ਨੇ ਤਾਂ ਗਵਾਹੀ ਵੀ ਨਹੀਂ ਭਰਨੀ ਵੀ ਇਹ ਸਾਡਾ ਸਿੱਖ ਹੈ। ਇਸ ਲਈ ਗੁਰੂ ਪਿਆਰਿਓ, ਜਦੋਂ ਕਰਮ ਅੱਤ ਦੇ ਮਾੜੇ ਹੋਣ ਜੀ ਬੰਦੇ ਦੇ, ਗੁਰੂ ਵਿਚੋਲਾ ਨਹੀਂ ਬਣਦਾ ਵਿੱਚ। ਜਦੋਂ ਕਰਮ ਅੱਤ ਦੇ ਮਾੜੇ ਹੋਣ, ਗੁਰੂ ਨਹੀਂ ਕਹਿੰਦਾ ਇਹ ਮੇਰਾ ਆ, ਗੁਰੂ ਨਹੀਂ ਕਹਿੰਦਾ ਇਹਨੂੰ ਬਖਸ਼ ਦਿਓ, ਨਹੀਂ ਬਖਸ਼ਿਆ ਜਾਂਦਾ। ਕਿਉਂਕਿ ਜਦੋਂ ਗੁਰੂ ਦੇ ਬੰਦਾ ਨੇੜੇ ਹੈ, ਫੇਰ ਕਿਤੇ ਕੋਈ ਦੋ ਚਾਰ ਕਰਮ ਜਾਂ ਕੋਈ ਥੋੜੇ ਬਹੁਤ ਕਰਮ ਏਦਾਂ ਦੇ ਆ ਤੇ ਗੁਰੂ ਬਖਸ਼ਵਾ ਦਿੰਦਾ ਆ। ਪਰ ਜੇ ਸਾਰਾ ਜੀਵਨ ਹੀ ਅੱਤ ਪਾਪਾਂ ਨਾਲ ਭਰਿਆ ਆ, ਕਰਮ ਅੱਤ ਦੇ ਮਾੜੇ ਨੇ, ਤੇ ਆਪਾਂ ਉਦਾਹਰਨ ਲਈ ਸੀ, ਦੁਨਿਆਵੀ ਬੰਦਾ ਵੀ ਮਾੜੇ ਕਰਮ, ਮਾੜੇ ਜੀਵਨ ਵਾਲੇ ਬੰਦੇ ਦੀ ਗਵਾਹੀ ਨਹੀਂ ਭਰਦਾ, ਤੇ ਗੁਰੂ ਨੇ ਕਿੱਥੋਂ ਭਰਨੀ ਹੈ? ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵੈ ਰੋਜ, ਕੀਤਾ ਕਿਛੂ ਨਾ ਹੋਵਈ ਲਿਖਿਆ ਧੁਰ ਸੰਜੋਗ। ਪਾਤਸ਼ਾਹ ਜੀ ਕਹਿੰਦੇ ਕੀ ਕੀਤਾ ਜਾ ਸਕਦਾ ਹੈ? ਕਰਮ ਹੀ ਇਦਾਂ ਦੇ ਨੇ, ਪੂਰਬਲੇ ਕਰਮ ਇਦਾਂ ਦੇ ਨੇ, ਲੇਖ ਉਦਾਂ ਦੇ ਲਿਖੇ ਹੋਏ ਨੇ। ਕੀਤਾ ਕਿਛੂ ਨਾ ਹੋਵੇ ਲਿਖਿਆ ਧੁਰ ਸੰਜੋਗ, ਵਡਭਾਗੀ ਮੇਰਾ ਪ੍ਰਭ ਮਿਲੈ। ਜੇ ਮਹਾਰਾਜ ਕਿਰਪਾ ਕਰੇ, ਵੱਡੇ ਭਾਗਾਂ ਦੇ ਨਾਲ ਚੰਗੇ ਕਰਮਾਂ ਦੇ ਕਰਕੇ ਪ੍ਰਭੂ ਮਿਲ ਜਾਵੇ, ਤਾਂ ਸਾਰੀਆਂ ਚਿੰਤਾਵਾਂ, ਝੋਰੇ, ਦੁੱਖ, ਕਲੇਸ਼ ਉਤਰ ਜਾਂਦੇ ਨੇ। ਵਡਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਵਿਯੋਗ, ਨਾਨਕ ਕਉ ਪ੍ਰਭ ਰਾਖ ਲੇ। ਮਹਾਰਾਜ ਕਹਿੰਦੇ ਮੈਂ ਅਰਦਾਸ ਕਰਦਾ ਹਾਂ ਪਰਮੇਸ਼ਰ ਦੇ ਅੱਗੇ, ਨਾਨਕ ਕਉ ਪ੍ਰਭ ਰਾਖ ਲੇ। ਇੱਥੇ ਸਮਝਿਆ ਕਰੋ, ਸਾਡੇ ਸੰਸਾਰੀਆਂ ਲਈ ਹੈ ਬਾਣੀ, ਇਹ ਨਹੀਂ ਵੀ ਨਾਨਕ ਜੀ ਨੂੰ ਮਹਾਰਾਜ ਨੂੰ ਲੋੜ ਹੈ, ਨਹੀਂ, ਉਹ ਤਾਂ ਇੱਕ ਸਾਡੇ ਰਾਹੀਂ ਮਹਾਰਾਜ ਪਾਤਸ਼ਾਹ ਜੀ ਪਰਮਾਤਮਾ ਅੱਗੇ ਅਰਦਾਸ ਕਰਦੇ ਨੇ ਵੀ ਨਾਨਕ ਨੂੰ ਰੱਖ ਲੈ ਮੇਰੇ ਸਾਹਿਬ ਬੰਦੀ ਮੋਚ। ਹੇ ਮੇਰੇ ਮਾਲਕ, ਤੂੰ ਤਾਂ ਬੰਦੀ ਛੋੜ ਹੈ, ਤੂੰ ਤਾਂ ਬੰਧਨਾਂ ਦੀ ਬੰਦ ਖਲਾਸੀ ਕਰਨ ਵਾਲਾ ਆ, ਤੂੰ ਤਾਂ ਬੰਧਨ ਤੋੜਨ ਵਾਲਾ ਆ, ਮੈਨੂੰ ਵੀ ਰੱਖ ਲੈ। ਨਾਨਕ ਕਉ ਪ੍ਰਭ ਰਾਖ ਲੈ ਮੇਰੇ ਸਾਹਿਬ ਬੰਦੀ ਮੋਚ, ਕੱਤਕ ਹੋਵੈ ਸਾਧ ਸੰਗ ਬਿਨਸੈ ਸਭੇ ਸੋਚ। ਜੇ ਕਿਤੇ ਕੱਤਕ ਦੇ ਮਹੀਨੇ ਅੰਦਰ ਰੱਬ ਦੇ ਪਿਆਰਿਆਂ ਦੀ ਸੰਗਤ ਮਿਲ ਜਾਵੇ, ਗੁਰੂ ਪਿਆਰਿਆਂ ਦੀ ਸੰਗਤ ਮਿਲ ਜਾਵੇ, ਬੰਦਗੀ ਵਾਲੇ ਕਮਾਈ ਵਾਲਿਆਂ ਦੀ ਸੰਗਤ ਕਰਕੇ ਆਪਾਂ ਵੀ ਨਾਮ ਜਪੀਏ, ਬੰਦਗੀ ਕਰੀਏ, ਤਾਂ ਗੁਰੂ ਪਿਆਰਿਓ ਸਾਰੀਆਂ ਚਿੰਤਾਵਾਂ, ਝੋਰੇ, ਦੁੱਖ, ਕਲੇਸ਼ ਮਿਟ ਜਾਂਦੇ ਨੇ, ਅੰਦਰ ਨਾਮ ਦੇ ਕਰਕੇ ਖੇੜਾ ਆ ਜਾਂਦਾ ਹੈ। ਇਹ ਅੱਜ ਕੱਤਕ ਦੇ ਮਹੀਨੇ ਵਿੱਚ ਸਤਿਗੁਰਾਂ ਨੇ ਕਰਮਾਂ ਦੀ ਗੱਲ ਕੀਤੀ ਹੈ, ਫਿਰ ਜਿਹੜੇ ਬੇਮੁਖ ਨੇ ਉਹਨਾਂ ਦੀ ਗੱਲ ਕੀਤੀ ਹੈ, ਉਹਨਾਂ ਦਾ ਕੋਈ ਉਹਨਾਂ ਦੀ ਕੋਈ ਵਿਚੋਲਗੀ ਵੀ ਨਹੀਂ ਕਰਦਾ। ਫਿਰ ਜਿਨ੍ਹਾਂ ਦੇ ਕਰਮ ਚੰਗੇ ਨੇ ਉਹਨਾਂ ਦੀ ਗੱਲ ਕੀਤੀ ਵੀ ਵੱਡੇ ਭਾਗਾਂ ਵਾਲਿਆਂ ਨੂੰ ਜਦੋਂ ਸਾਧ ਸੰਗਤ ਦੀ ਪ੍ਰਾਪਤੀ ਹੁੰਦੀ ਹੈ, ਕਿਵੇਂ ਉਹ ਨਾਮ ਦੀ ਕਮਾਈ ਕਰਦੇ ਨੇ ਤੇ ਨਾਮ ਦੀ ਕਮਾਈ ਕਰਕੇ ਤੇ ਉਹ ਆਪ ਤਰਦੇ ਨੇ, ਹੋਰਨਾਂ ਨੂੰ ਤਾਰਦੇ ਨੇ। ਕੋਟਾਨ ਕੋਟ ਸ਼ੁਕਰ ਹੈ ਜੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਆਪ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਇਹ ਆਪਾਂ ਕੱਤਕ ਦੇ
ਬਾਣੀ ਦੇ ਵਿੱਚੋਂ, ਬਾਰਾਂ ਮਾਹ ਦੇ ਵਿੱਚੋਂ ਕੁਝ ਵਿਚਾਰਾਂ ਸਾਂਝੀਆਂ ਕੀਤੀਆਂ। ਭੁੱਲ ਚੁੱਕ ਸਤਿਗੁਰੂ ਬਖਸ਼ਣ, ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਗੁਰੂ ਪਿਆਰੀ ਸਾਧ ਸੰਗਤ ਜੀਓ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।